ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਰੱਬ ਮੂਹਰੇ ਇਹ ਬੇਨਤੀ ਕਰਦੇ ਆ, ਵਾਹਿਗੁਰੂ ਮੂਹਰੇ, ਜੋ ਪੰਜਾਬ ਦੇ ਵਿੱਚ ਇੰਨੀ ਮੁਸੀਬਤ ਆਈ ਆ, ਪਾਣੀ ਆਇਆ, ਸਭ ਕੁਝ ਠੀਕ ਠਾਕ ਹੋਵੇ। ਬਹੁਤ ਜ਼ਿਆਦਾ ਜਾਨੋਂ ਮਾਲ ਦਾ ਨੁਕਸਾਨ ਹੋ ਰਿਹਾ ਆ। ਇਹੀ ਅਰਦਾਸ ਕਰਦੇ ਆ ਕਿ ਜਲਦੀ ਤੋਂ ਜਲਦੀ ਸਾਰਾ ਕੁਝ ਨਾਰਮਲ ਹੋਵੇ। ਬਾਕੀ ਇੱਕ ਛੋਟੀ ਜਿਹੀ ਬੇਨਤੀ ਹੋਰ ਵੀ ਆ ਕਿ ਜਿਹੜੀ ਵੀ ਜਿਹੜੇ ਵੀ ਲੋਕ ਸੇਵਾ ਕਰ ਰਹੇ ਆ, ਅ, ਰਾਸ਼ਨ ਵੰਡ ਰਹੇ ਆ ਜਾਂ ਲੰਗਰ ਦੇ ਰਹੇ ਆ, ਦੇਖੋ, ਜਿਨ੍ਹਾਂ ਨੂੰ ਜ਼ਰੂਰਤ ਆ ਉਹੀ ਹੀ ਲਵੋ ਤੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈਗੀ, ਜਿੱਥੇ ਹੜ੍ਹ ਨਹੀਂ ਆਇਆ ਹੈਗਾ, ਪਾਣੀ ਨਹੀਂ ਹ- ਆਇਆ ਹੈਗਾ, ਉਹ ਪਿੰਡਾਂ ਵਾਲੇ ਨਾ ਲਵੋ ਪਲੀਜ਼, ਇਹ ਰਿਕੁਐਸਟ ਆ, ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਰਹੀ ਆ। ਜਿੱਦਾਂ ਲੁੱਟ ਖੋਹ ਚੱਲ ਰਹੀ ਆ, ਜਿੱਦਾਂ ਸਮਾਨ ਲੁੱਟਿਆ ਜਾ ਰਿਹਾ ਟਰਾਲੀਆਂ ਦੇ ਵਿੱਚੋਂ, ਕਿਸੇ ਵੀ ਕਾਸਟ ਦੇ, ਕਿਸੇ ਵੀ ਜਾਤ ਦੇ ਆ, ਤੇ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਉਹ ਤਸਵੀਰਾਂ ਜੋ ਵੀਡੀਓਆਂ ਆ ਰਹੀਆਂ ਆ, ਉਹ ਚੰਗਾ ਨਹੀਂ ਲੱਗਦਾ। ਬਾਕੀ ਦੇਖੋ, ਵਰਕ ਪਰਮਿਟ ਜੇ ਤੁਸੀਂ ਅਪਲਾਈ ਕਰਾਉਣਾ ਆ, ਮੇਰੇ ਨਾਲ ਇੰਸਟਾ ਤੇ ਸੰਪਰਕ ਕਰ ਸਕਦੇ ਆ ਤੇ ਆਪਾਂ ਸਾਰੀ ਗੱਲਬਾਤ ਕਰਕੇ ਤੁਹਾਡੀ ਹੈਲਪ ਕਰਾਂਗੇ। ਬਹੁਤ ਇੱਕ ਸਵਾਲ ਆਉਂਦੇ ਆ ਕਿ ਅਸੀਂ ਟੂਰਿਸਟ ਆ ਕੇ ਜੇ ਇੱਥੇ ਮੈਰਿਜ ਕਰਾ ਲਈਏ, ਜਿੱਦਾਂ ਸਾਨੂੰ ਕੋਈ ਵਰਕ ਪਰਮਿਟ ਵਾਲੀ ਕੁੜੀ ਮਿਲ ਜਵੇ ਜਾਂ ਸਾਨੂੰ ਬ੍ਰਿਟਿਸ਼ ਕੁੜੀ ਕੋਈ ਮਿਲ ਜਵੇ ਜਾਂ ਯੂਰਪ ਦੀ ਯੂਰਪ ਦੀ ਕੋਈ ਕੁੜੀ ਮਿਲ ਜਵੇ, ਕੀ ਸਾਡਾ ਮਸਲਾ ਹੱਲ ਹੋ ਸਕਦਾ ਹੈ ਟੂਰਿਸਟ ਤੇ ਆ ਕੇ? ਦੇਖੋ, ਟੂਰਿਸਟ ਤੇ ਆ ਕੇ ਤੁਸੀਂ ਇੱਥੇ ਮੈਰਿਜ ਕਰਾਉਂਦੇ ਆ ਤੇ ਉਹਦਾ ਕੋਈ ਵੀ ਹੱਲ ਹੈ ਨਹੀਂਗਾ। ਕਿਸੇ ਦੇ ਅਹ, ਇਸ ਚੱਕਰ 'ਚ ਨਾ ਫਸਿਓ, ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਬਿਲਕੁਲ ਕੋਈ ਵੀ ਹੱਲ ਹੈ ਨਹੀਂਗਾ। ਟੂਰਿਸਟ ਤੇ ਆਉਂਦੇ ਆ, ਬੇਸ਼ੱਕ ਬ੍ਰਿਟਿਸ਼ ਕੁੜੀ ਮਿਲ ਜਾਵੇ, ਬੇਸ਼ੱਕ ਇੱਥੇ ਵਰਕ ਪਰਮਿਟ ਵਾਲੀ ਮਿਲ ਜਾਵੇ, ਤੇ ਤੁਹਾਡਾ ਕੋਈ ਹੱਲ ਨਹੀਂ ਹੋਣਾ ਹੈਗਾ। ਤੇ ਜਦੋਂ ਤੁਸੀਂ ਮੈਰਿਜ ਕਰਾ ਕੇ ਮੈਰਿਜ ਰਜਿਸਟਰ ਕਰਾਉਣੀ ਆ, ਉਹਨੇ ਤੁਹਾਨੂੰ ਵਾਪਸੀ ਭੇਜਣਾ ਕਿ ਇੰਡੀਆ ਵਾਪਸ ਜਾਵੋ, ਉੱਥੋਂ ਵੀਜ਼ਾ ਲੈ ਕੇ ਆਵੋ। ਇਹ ਗੱਲ ਖਿਆਲ ਰੱਖਣੀ ਆ, ਕਿਉਂਕਿ ਆਲਰੇਡੀ ਇੱਕ ਮੁੰਡੇ ਨਾਲ ਇਹ ਗੱਲ ਹੋ ਚੁੱਕੀ ਆ। ਉਹਨੇ ਇਦਾਂ ਹੀ ਟੂਰਿਸਟ ਇੱਥੇ ਆਇਆ, ਏਜੰਟਾਂ ਏਜੰਟਾਂ ਦੇ ਚੱਕਰ 'ਚ ਫਸ ਗਿਆ, ਕਿਸੇ ਵਰਕ ਪਰਮਿਟ ਵਾਲੀ ਕੁੜੀ ਨਾਲ ਵਿਆਹ ਕਰਾਤਾ, ਅਗਲਿਆਂ ਨੇ ਪੈਸੇ ਪੂਸੇ ਚੰਗੇ ਉੱਥੇ ਲੈ ਲਏ। ਹੁਣ ਜਦੋਂ ਉਹ ਮੈਰਿਜ ਰਜਿਸਟਰ ਕਰਾਉਣ ਗਿਆ, ਕੋਰਟ ਮੈਰਿਜ ਕਰਾਉਣ ਗਿਆ, ਤੇ ਉੱਥੇ ਉੱਥੇ ਦੀ ਅਹ, ਉੱਥੇ ਐਮੀਗ੍ਰੇਸ਼ਨ ਉਹਨੇ ਬੁਲਾ ਲਈ ਤੇ ਮੁੰਡੇ ਨੂੰ ਅਹ, ਫੜ ਲਿਆ। ਉਹਨੂੰ ਕਿਹਾ ਕਿ ਤੈਨੂੰ ਵਾਪਸ ਜਾਣਾ ਪੈਣਾ ਆ, ਜੋ ਵੀ ਫਾਰਮੈਲਿਟੀ ਆ, ਇੰਡੀਆ ਤੋਂ ਜਾ ਕੇ ਵੀਜ਼ਾ ਲੈ ਕੇ ਆ। ਤੇ ਉੱਥੋਂ ਵੀਜ਼ਾ ਨਹੀਂ ਦਿੰਦੇ ਹੈਗੇ, ਉੱਥੋਂ ਸ਼ਰਤਾਂ ਬਹੁਤ ਸਖਤ ਆ। ਤੇ ਪਹਿਲਾਂ ਤਾਂ ਅਠੱਤੀ ਹਜ਼ਾਰ ਪਾਉਂਡ ਸਾਲ ਦੀ ਉਹਦੀ ਅਹ, ਉਹ- ਉਹਦੀ ਵਾਈਫ ਦੀ ਸੈਲਰੀ ਚਾਹੀਦੀ ਆ। ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਈ ਸ਼ਰਤਾਂ ਆ, ਹਾਈ ਇੰਗਲਿਸ਼ ਚਾਹੀਦੀ, ਇੰਟਰਵਿਊ ਹੋਣੀ ਆ, ਕਈ ਕੁਛ ਆ। ਇਸ ਕਰਕੇ ਇਹਨਾਂ ਚੀਜ਼ਾਂ 'ਚ ਕਿਸੇ ਦੇ ਮਗਰ ਲੱਗ ਕੇ ਨਾ ਫਸੋ, ਕਿਉਂਕਿ ਲੇਟੈਸਟ ਹੀ ਇੱਕ ਮੁੰਡੇ ਨਾਲ ਹੁਣੇ ਕੇਸ ਹੋਇਆ ਆ ਤੇ ਮੈਨੂੰ ਲੱਗਾ ਕਿ ਜ਼ਰੂਰੀ ਜਾਣਕਾਰੀ ਆ ਤੁਹਾਡੇ ਤੱਕ ਪਹੁੰਚਾਉਣ ਨੂੰ। ਕੱਲ੍ਹ ਨੂੰ ਹੋਰ ਵੀ ਕਿਸੇ ਨੂੰ ਇਸ ਤਰ੍ਹਾਂ ਝਾਂਸੇ 'ਚ ਲੈ ਕੇ ਪੈਸੇ ਲੁੱਟਣ ਵਾਸਤੇ ਏਜੰਟ ਕੋਈ ਨਾ ਕੋਈ ਸਕੀਮ ਲਾ ਸਕਦੇ ਆ। ਦੇਖੋ, ਗਲਤ ਤਰੀਕਾ ਅਪਣਾਉਣ ਤੋਂ ਬਚੋ, ਕਦੀ ਨਾ ਕਦੀ ਬੰਦਾ ਫੜ ਹੋ ਜਾਂਦਾ ਆ। ਫੇਕ ਡਾਕੂਮੈਂਟ ਹੋ ਗਏ, ਗਲਤ ਤਰੀਕਾ ਹੋ ਗਿਆ, ਝੂਠੀਆਂ ਕਹਾਣੀਆਂ ਹੋ ਗਈਆਂ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਆ। ਏਜੰਟਾਂ ਦਾ ਕੁਛ ਨਹੀਂ, ਜੁਗਾੜ ਕਰ ਕੁਰ ਕੇ ਤੁਹਾਨੂੰ ਵੀਜ਼ਾ ਤਾਂ ਲੈ ਦੂਗੇ, ਪਰ ਗਾਂਹ ਕਦੀ ਨਾ ਕਦੀ ਇਹ ਪ੍ਰੋਬਲਮ ਪੈਂਦੀ ਪੈਂਦੀ ਆ। ਇਹ ਇਹ ਦਿਮਾਗ 'ਚ ਨਾ ਰੱਖੋ ਕਿ ਕੁਛ ਨਹੀਂ ਹੁੰਦਾ, ਹੁਣ ਆ ਗਏ ਆ, ਸਾਰਾ ਕੁਛ ਓਕੇ ਆ। ਤੇ ਬਾਕੀ ਕਿਸੇ ਨੇ ਵੀ ਅਪਲਾਈ ਕਰਾਉਣਾ ਹੈ ਕਿਸੇ ਵੀ ਤਰ੍ਹਾਂ ਦਾ ਵੀਜ਼ਾ, ਤੁਸੀਂ ਸੰਪਰਕ ਕਰ ਸਕਦੇ ਆ। ਹੰਡਰਡ ਪਰਸੈਂਟ ਅਸੀਂ ਹੈਲਪ ਕਰਾਂਗੇ ਤੁਹਾਡੀ, ਪੂਰੀ ਜਾਣਕਾਰੀ ਦੇਵਾਂਗੇ ਕੀ ਤੁਹਾਨੂੰ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਤੇ ਹਾਂ, ਵੀਜ਼ਾ ਕਿਹੜਾ ਆ, ਇਹ ਨਹੀਂ ਕਿ ਤੁਸੀਂ ਮੰਨ ਲਓ ਕਿ ਤੁਸੀਂ ਡਰਾਈਵਰੀ ਸਿੱਖੀ ਹੋਈ ਆ ਜਾਂ ਤੁਸੀਂ ਆਹ ਕੰਮ ਜਾਣਦੇ, ਆਹ ਕੰਮ ਜਾਣਦੇ, ਉਹਦੇ ਵਿੱਚ ਹੀ ਤੁਹਾਨੂੰ ਵੀਜ਼ਾ ਚਾਹੀਦਾ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਜਿਹੜੇ ਇੱਥੇ ਰਿਕੁਆਇਰਮੈਂਟਾਂ ਖੁੱਲ੍ਹੀਆਂ ਆ ਸਰਕਾਰ ਵੱਲੋਂ, ਜੋ ਇੱਥੇ ਚੱਲ ਰਿਹਾ ਆ, ਉਹਦੇ ਵਿੱਚ ਹੀ ਆਪਾਂ ਅਪਲਾਈ ਕਰ ਸਕਦੇ। ਬਾਅਦ 'ਚ ਇੱਥੇ ਆ ਕੇ ਹੌਲੀ ਹੌਲੀ ਤੁਸੀਂ ਜੋ ਕੰਮ ਸਿੱਖਿਆ ਉਹਦੇ ਵਿੱਚ ਆਪਣੀ ਸੈਟਿੰਗ ਕਰ ਸਕਦੇ ਆ। ਠੀਕ ਹੈ ਜੀ, ਬਾਕੀ thank you, ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ ਚ ਰਹੋ।